ਕਿਸ ਵਿਸ਼ੇ 'ਚ ਇੱਥੇ ਥਾਣਾ ਸਿਟੀ ਆਏ ਸੀ?
ਇਸ ਤਰ੍ਹਾਂ ਹੀ ਦੁਕਾਨ ਕਿਰਾਏ ਤੇ ਦਿੱਤੀ ਸੀਗੀ, ਆਪਣੇ ਕੋਲ ਕਿਰਾਇਆਨਾਮਾ ਵੀ ਹੈਗਾ ਤੇ ਉਹ ਬੰਦਾ ਜਿਹੜਾ ਹੈਗਾ ਉਹਦੇ ਕੋਲੋਂ ਅੱਜ ਤੋਂ ਕੁਛ ਮਹੀਨੇ ਪਹਿਲਾਂ ਸਮੈਕ ਫੜੀ ਗਈ। ਉਹ ਸਮੈਕ ਫੜਨ ਕਰਕੇ ਉਹਨਾਂ ਦੇ ਪਰਚਾ ਦਰਜ ਹੋ ਗਿਆ ਤੇ ਉਸ ਪਰਚੇ ਦੇ ਵਿੱਚ ਸਾਡਾ ਨਾਮ, ਮੇਰੀ ਮੈਡਮ ਦਾ ਨਾਮ, ਜਿਨ੍ਹਾਂ ਦੇ ਨਾਂ ਤੇ ਦੁਕਾਨਾਂ ਸੀਗੀਆਂ, ਉਹਨਾਂ ਨੂੰ ਐਵੇਂ ਹੀ ਉਹਨਾਂ ਦੇ ਨਾਮ ਪਾ ਕੇ ਵਿੱਚ ਪਰਚੇ ਦੇ ਨੂੰ ਸ਼ਾਮਲ ਕਰ ਲਿਆ। ਉਸ ਸੰਬੰਧ 'ਚ ਆਏ ਸੀ। ਸਾਡਾ ਕਸੂਰ ਕੋਈ ਨਹੀਂ, ਪਰ ਸਾਨੂੰ ਇਸ ਪਰਚੇ ਦੇ ਵਿੱਚ ਕਿਉਂ ਘੜੀਸਿਆ ਗਿਆ? ਸਾਡਾ ਜਿਹੜਾ ਇਹ ਇਨਸਾਫ ਦਿੱਤਾ ਜਾਵੇ, ਸਾਡਾ ਪਰਚੇ ਚੋਂ ਨਾਮ ਕੱਟਿਆ ਜਾਵੇ।
ਹਾਂਜੀ ਪ੍ਰਧਾਨ ਜੀ, ਤੁਸੀਂ ਇਸ ਵਿਸ਼ੇ 'ਚ ਕੀ ਕਹਿਣਾ ਚਾਹੋਗੇ? ਲਖਵੀਰ ਬਾਵਾ ਜੀ।
ਮੈਂ ਲਖਵੀਰ ਸਿੰਘ ਹਰੀਕੇ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ। ਅੱਜ ਅਸੀਂ ਅਧਿਆਪਕ ਜਥੇਬੰਦੀਆਂ ਵੱਲੋਂ ਸਾਡੇ ਇਸ ਅਧਿਆਪਕ ਸਾਥੀ ਦੀ ਹਮਾਇਤ ਤੇ ਆਏ ਹਾਂ। ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਕਿ ਜਦੋਂ ਕਿਰਾਏਦਾਰ ਕੋਈ ਵੀ ਪੂਰੇ ਕਾਗਜ਼ਾਤ ਕਰਨ ਤੋਂ ਬਾਅਦ ਕਿਰਾਏ ਤੇ ਆਪਦੀ ਪ੍ਰਾਪਰਟੀ ਦਿੰਦਾ ਹੈ ਤੇ ਉਸ ਤੋਂ ਬਾਅਦ ਜੇ ਕਿਰਾਏ ਅ, ਮਕਾਨ ਮਾਲਕ ਆਪਣੀ ਪ੍ਰਾਪਰਟੀ ਦਿੰਦਾ, ਜੇ ਕਿਰਾਏਦਾਰ ਕੋਈ ਅਵੈਧ ਕੰਮ ਕਰਦਾ, ਗੈਰ ਕਾਨੂੰਨੀ ਕੰਮ ਕਰਦਾ, ਤਾਂ ਉਹਦੀ ਜ਼ਿੰਮੇਵਾਰੀ ਕਿਰਾਏਦਾਰ ਦੀ ਹੈ। ਇਸ ਲਈ ਮਕਾਨ ਮਾਲਕ ਨੂੰ ਇਸ ਗੱਲ 'ਚ ਨਾ ਘੜੀਸਿਆ ਜਾਵੇ, ਬਿਲਕੁਲ ਗਲਤ ਹੈ। ਤੇ ਜੇ ਇਸ ਤਰ੍ਹਾਂ ਦੀ ਗਲਤ ਘਟਨਾ ਵਾਪਰਦੀ ਹੈ ਤਾਂ ਅਸੀਂ ਜਥੇਬੰਦੀਆਂ ਦਾ ਡਟਵਾਂ ਵਿਰੋਧ ਕਰਾਂਗੇ। ਧੰਨਵਾਦ।
ਹਾਂਜੀ ਪਵਨ ਜੀ।
ਹਾਂਜੀ, ਮੈਂ ਪਵਨ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਸ਼੍ਰੀ ਮੁਕਤਸਰ ਸਾਹਿਬ। ਅ, ਅੱਜ ਅਸੀਂ ਸਾਥੀ ਸਾਹਿਬ ਸਿੰਘ ਦੇ ਸਮਰਥਨ ਦੇ ਵਿੱਚ ਆਏ ਹਾਂ। ਇਹਨਾਂ ਨੇ ਇੱਕ ਜਿਹੜਾ ਕਾਨੂੰਨੀ ਕੰਮ ਲਈ, ਇੱਕ ਜਿਹੜਾ ਅ, ਜਾਇਜ਼ ਕੰਮ ਹੈ, ਉਹਦੇ ਲਈ ਦੁਕਾਨ ਕਿਰਾਏ ਤੇ ਦਿੱਤੀ ਹੈ ਤੇ ਪਰ ਜੇਕਰ ਕੋਈ ਬੰਦਾ ਉਸ ਕਾਨੂੰਨੀ ਕੰਮ ਦੀ ਆੜ ਵਿੱਚ ਗੈਰ ਕਾਨੂੰਨੀ ਕੰਮ ਕਰ ਰਿਹਾ ਤਾਂ ਇਸ ਬਾਰੇ ਮਾਲਕ ਨੂੰ ਪਤਾ ਲੱਗੇ ਨਾ ਲੱਗੇ ਜ਼ਰੂਰੀ ਨਹੀਂ ਆ, ਤੇ ਮਾਲਕ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ, ਇਸ ਦੇ ਅਸੀਂ ਖਿਲਾਫ ਹੈਗੇ ਆ। ਅ, ਪੁਲਿਸ ਨੂੰ ਚਾਹੀਦਾ ਕਿ ਮਾਲਕ ਨੂੰ ਇਸ ਪਰਚੇ ਦੇ ਵਿੱਚੋਂ ਕੱਢਿਆ ਜਾਵੇ ਤੇ ਜੇਕਰ ਸਾਨੂੰ ਲੋੜ ਪਈ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਸਾਥੀ ਦੇ ਨਾਲ ਸੰਘਰਸ਼ ਦੇ ਮੈਦਾਨ 'ਚ ਵੀ ਨਿਤਰਾਂਗੇ। ਪੁਲਿਸ ਲਈ ਇਹ ਹੈ ਵੀ ਇਨਕੁਆਇਰੀ ਕਰੇ, ਅ, ਪਰਿਵਾਰ ਦਾ ਪਿਛੋਕੜ ਦੇਖੇ। ਅਧਿਆਪਕ ਵਰਗ ਦਾ ਜਿਹੜਾ ਸਮਾਜ ਦਾ ਇੱਕ ਬਹੁਤ ਅਹਿਮ ਅੰਗ ਹੈ, ਜੇਕਰ ਉਸ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਹੋਊਗਾ ਤਾਂ ਅਸੀਂ ਇਹ ਚੀਜ਼ ਸਹਿਣ ਨਹੀਂ ਕਰਾਂਗੇ। ਧੰਨਵਾਦ।
ਮੈਂ pargat singh jambar, ਜ਼ਿਲ੍ਹਾ ਪ੍ਰਧਾਨ ਗੌਰਮੈਂਟ ਟੀਚਰ ਵਿਗਿਆਨਕ। ਅੱਜ ਅਸੀਂ ਸਾਡੇ ਅਧਿਆਪਕ ਸਾਥੀ ਸਾਹਿਬ ਸਿੰਘ ਦੇ ਮਸਲੇ 'ਚ ਮਿਲਣ ਆਏ ਸੀ। ਇਹਨਾਂ ਦੇ ਇੱਕ ਕਿਰਾਏਦਾਰ ਸੀ ਜਿਹਦੇ ਨਾਲ ਕਿਰਾਇਆਨਾਮਾ ਕੀਤਾ ਹੋਇਆ ਸੀ। ਉਹ ਦੁਕਾਨ ਘਰ ਤੋਂ ਸਾਈਡ ਤੇ ਸੀ, ਉਹਦਾ ਘਰ ਨਾਲ ਵੀ ਕੋਈ ਲਿੰਕ ਨਹੀਂ ਸੀ। ਉਹ ਸਮੈਕ ਵੇਚਦਾ ਫੜਿਆ ਗਿਆ ਜਾਂ ਪੀਂਦਾ ਫੜਿਆ ਗਿਆ ਤਾਂ ਉਸ ਦੇ ਉਸ ਨੂੰ ਪੁਲਿਸ ਨੇ ਫੜ ਲਿਆ। ਉਸ ਤੋਂ ਬਾਅਦ ਮਾਲਕ ਮਕਾਨ ਤੇ ਉਹਨਾਂ ਨੇ ਐਫ ਆਈ ਆਰ ਵਿੱਚ ਇਹਦਾ ਨਾਮ ਦਰਜ ਕਰਤਾ, ਜੋ ਕਿ ਸਰਾਸਰ ਇੱਕ ਮਾਲਕ ਮਕਾਨ ਨਾਲ ਧੱਕਾ ਹੈ, ਕਿਉਂਕਿ ਸਾਹਿਬ ਸਿੰਘ ਜੀ ਨੂੰ ਅਸੀਂ ਸਾਰੇ ਅਧਿਆਪਕ ਚੰਗੀ ਤਰ੍ਹਾਂ ਜਾਣਦੇ ਹਾਂ। ਬਹੁਤ ਸ਼ਰੀਫ ਬੰਦੇ ਨੇ, ਬਹੁਤ ਸਾਊ ਬੰਦੇ ਨੇ, ਬਹੁਤ ਵਧੀਆ ਮਿਹਨਤੀ ਅਧਿਆਪਕ ਨੇ। ਇਹਨਾਂ ਨਾਲ ਇਹੋ ਜਿਹਾ ਧੱਕਾ, ਇਹਨਾਂ ਨੂੰ ਮਾਨਸਿਕ ਤੌਰ ਤੇ ਜਾਣਬੁੱਝ ਕੇ ਅਸੀਂ ਸਮਝਦੇ ਹਾਂ ਵੀ ਪਰੇਸ਼ਾਨ ਕੀਤਾ ਜਾ ਰਿਹਾ। ਸਾਡੀ ਸਾਰਿਆਂ ਦੀ ਇਹ ਮੰਗ ਹੈ ਕਿ ਇਹਨਾਂ ਦਾ ਉਸ ਪਰਚੇ 'ਚੋਂ ਨਾਮ ਕੱਢਿਆ ਜਾਵੇ। ਜੇ ਪ- ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾਂਦਾ ਤਾਂ ਉਹਦੇ ਖਿਲਾਫ ਅਸੀਂ ਡਟ ਕੇ ਸੰਘਰਸ਼ ਵੀ ਕਰਾਂਗੇ। ਧੰਨਵਾਦ।